ਹਾਂਜੀ, ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਜਿਹੜਾ ਦੇਖੋ ਸਵੇਰ ਦੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਇੱਧਰ ਆਪਣੇ ਸੀਗੇ ਕੁਛ ਜਿਹੜੀਆਂ ਬੋਟਮਾਂ ਸੀ, ਉਹ ਸਟਿਚ ਕਰਨ ਵਾਲੀਆਂ ਸੀ ਤੇ ਨਾਲ ਹੀ ਆਪਣੀ ਜਿਹੜੀ ਵਰਕ ਮਸ਼ੀਨ ਹੁੰਦੀ, ਉਹ ਵੀ ਆਪਾਂ ਸਵੇਰੇ ਹੀ ਚਲਾ ਦਿੰਦੇ ਹੁੰਦੇ, ਕਿਉਂਕਿ ਥੋੜ੍ਹਾ ਜਿਹਾ ਜਦੋਂ ਸਵੇਰੇ ਆਪਾਂ ਕੰਮ ਸ਼ੁਰੂ ਕਰ ਲੈਂਦੇ ਹਾਂ ਤਾਂ ਜਿਹੜਾ ਕੰਮ ਆਪਣਾ ਦੇਖੋ ਟਾਈਮ ਜੇ ਨਾਲ ਨਿਬੜ ਜਾਂਦਾ। ਤੇ ਲਓ ਜੀ, ਇੱਥੇ 4, 4:15 ਦੇ ਟਾਈਮ ਆਪਾਂ ਜਿਹੜਾ ਆਪਣੇ ਕੰਮ ਤੇ ਲੱਗ ਜਾਂਦੇ ਹਾਂ। ਤੇ ਲਓ ਜੀ, ਉਸ ਤੋਂ ਪਹਿਲਾਂ ਆਪਣੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਿਉਂਕਿ ਸਾਰੀ ਬਸ ਆਪਾਂ ਛੋਟੀ ਜਿਹੀ ਜਿਹੜੀ ਵੀਡੀਓ ਤੁਹਾਡੇ ਲਈ ਬਣਾਉਣ ਲੱਗੇ ਹਾਂ। ਤੇ ਅੱਜ ਆਪਾਂ ਚੱਲਾਂਗੇ ਮਾਰਕੀਟ, ਉੱਥੇ ਤੁਹਾਨੂੰ ਜਿਹੜੇ ਆਪਾਂ ਬਹੁਤ ਪਿਆਰੀਆਂ ਪਿਆਰੀਆਂ ਡਰੈਸਾਂ, ਕਿਉਂਕਿ ਆਪਾਂ ਕੁਛ ਹੈਂਡ ਵਰਕ ਦੇ ਸੂਟ ਆ ਜਿਹੜੇ ਆਪਾਂ ਆਪਣੇ ਕਾਰੀਗਰਾਂ ਨੂੰ ਦੇਣ ਚੱਲੇ ਹਾਂ। ਤੇ ਉੱਥੇ ਨਾਲ ਹੀ ਆਪਾਂ ਤੁਹਾਨੂੰ ਸਾਰੇ ਜਿਹੜੇ ਸੂਟ, ਬੁਟੀਕ, ਮਹਿੰਗੀਆਂ ਮਹਿੰਗੀਆਂ ਡਰੈਸਾਂ ਆਰਡਰ ਤੇ ਆਪਣੀਆਂ ਬਣੀਆਂ ਹੋਈਆਂ ਨੇ, ਉਹਨਾਂ ਦੀ ਵੀ ਮਰਵਾਵਾਂਗੇ ਇੱਕ ਝਲਕ। ਤੇ ਲਓ ਜੀ, ਇਹ ਸੂਟ ਜਿਹੜਾ ਆਪਣਾ ਮਸ਼ੀਨ ਵਰਕ ਦਾ ਸੀ, ਇਹ ਆਪਣਾ ਦੇਖੋ ਜਿਹੜੀ ਬਾਜੂ ਵਰਕ ਆ ਉਹ ਆਪਣਾ ਹੋ ਚੁੱਕਿਆ ਤੇ ਨਾਲ ਹੀ ਹੁਣ ਜਿਹੜਾ ਬਾਟਮ ਵਰਕ ਹੈ ਉਹ ਮਸ਼ੀਨ ਉੱਪਰ ਆਪਣੇ ਲੱਗਿਆ ਹੋਇਆ। ਤੇ ਚਲੋ ਜੀ, ਇਸ ਲਈ ਆਪਾਂ ਥੋੜ੍ਹਾ ਜਿਹਾ ਸੁਨੇਹਾ ਮਸ਼ੀਨ ਚਲਾਤੀ ਸੀ, ਕਿਉਂਕਿ ਇਸ ਸੂਟ ਨੂੰ ਕੰਪਲੀਟ ਕਰਕੇ ਅੱਜ ਆਪਾਂ ਜਿਹੜਾ ਚੱਲਾਂਗੇ ਮਾਰਕੀਟ ਤੇ ਉੱਥੇ ਬਹੁਤ ਹੀ ਵਧੀਆ ਵਧੀਆ ਫੈਬਰਿਕ ਦੇ ਉੱਤੇ ਤਿਆਰ ਹੋਈਆਂ ਜਿਹੜੀਆਂ ਆਪਣੀਆਂ ਡਰੈਸਾਂ ਨੇ, ਉਹ ਤੁਹਾਨੂੰ ਇੱਕ ਝਲਕ ਮਰਵਾਵਾਂਗੇ, ਕਿਉਂਕਿ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਕੰਮ ਦੇ ਨਾਲ ਨਾਲ ਹਰ ਇੱਕ ਚੀਜ਼ ਆ ਜਿਹੜੀ ਆਪਾਂ ਦਿਖਾਉਂਦੇ ਰਹੀਏ, ਤਾਂ ਜੋ ਤੁਹਾਨੂੰ ਵੀ ਆਪਣੀਆਂ ਵੀਡੀਓ ਦੇਖ ਕੇ ਆਈਡੀਆ ਮਿਲਦੇ ਰਹਿਣ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਣੇ ਚੈੱਕ ਕਰੋ ਇਹ ਸ਼ਿਮਰ ਦੇ ਸੂਟ, ਜਿਨ੍ਹਾਂ ਤੇ ਕਿ ਅੱਜ ਆਪਣੇ ਕੋਲੇ ਆਰਡਰ ਆਏ ਹੋਏ ਸੀ। ਇਹਨਾਂ ਨੂੰ ਆਪਾਂ ਵਰਕ ਤੇ ਇੱਥੋਂ ਜਿਹੜੇ ਕਲਰ ਆ ਉਹਨਾਂ ਨੂੰ ਚੈੱਕ ਪਾਸ ਕਰਕੇ ਤੇ ਲਓ ਜੀ ਵਰਕ ਤੇ ਦੇਣ ਲਈ ਜਾਵਾਂਗੇ। ਤੇ ਨਾਲ ਹੀ ਆਪਣੀਆਂ ਚੈੱਕ ਕਰੋ ਡਰੈਸਾਂ, ਕਿਉਂਕਿ ਆਪਾਂ ਬਹੁਤ ਵਧੀਆ ਜਿੱਥੋਂ ਆਪਾਂ ਆਪਣਾ ਕੰਮ ਰੈਡੀ ਕਰਵਾਉਣੇ ਆ। ਤੇ ਲਓ ਜੀ, ਇੱਥੇ ਇੱਕ ਤੋਂ ਇੱਕ ਮਹਿੰਗੀ ਡਰੈਸ, ਲੱਖਾਂ ਦੀ ਰੇਂਜ ਦੇ ਵਿੱਚ ਜਿਹੜੀਆਂ ਡਰੈਸਾਂ ਨੇ ਤਿਆਰ ਹੁੰਦੀਆਂ। ਤੁਸੀਂ ਵੀ ਆਪਣੇ ਤੋਂ ਕਿੰਨੀ ਵੀ ਅਪ ਰੇਂਜ ਤੱਕ ਦੀ ਡਰੈਸ ਆ ਜੋ ਆਪਣੀ ਮਨਪਸੰਦ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਕੋਸ਼ਿਸ਼ ਵੀ ਹੁੰਦੀ ਹੈ ਵੀ ਤੁਹਾਨੂੰ ਜਿੰਨਾ ਘੱਟ ਪ੍ਰਾਈਸ ਕਰਕੇ ਦੇ ਸਕੀਏ ਓਨਾ ਕੁ ਜ਼ਰੂਰ ਕਰੀਏ। ਤੇ ਲਓ ਜੀ, ਇੱਕ ਤੋਂ ਇੱਕ ਸੋਹਣੀ ਡਰੈਸ ਆ ਜਿਹੜੀ ਇੱਥੇ ਬਣ ਕੇ ਕੰਪਲੀਟ ਹੈ, ਕਿਉਂਕਿ ਜਿਹੜੇ ਹੈਂਡ ਵਰਕ ਦੇ ਆਰਡਰ ਹੁੰਦੇ ਆ ਇਹ ਅੱਜ ਤੋਂ 6-6 ਮਹੀਨੇ, 4-4 ਮਹੀਨਿਆਂ ਦੇ ਪਹਿਲਾਂ ਦੀ ਬੁਕਿੰਗ ਹੋਈ ਵੀ ਹੈ, ਜੋ ਕਿ ਇਸ ਤਰ੍ਹਾਂ ਜਿਹੜੇ ਆਰਡਰ ਕੰਪਲੀਟ ਨੇ। ਤੇ ਹੁਣ ਬਸ ਨਾਲ ਦੀ ਨਾਲ ਜਿਹੜੇ ਆਰਡਰ ਜਿਵੇਂ ਜਿਵੇਂ ਕੰਪਲੀਟ ਹੋਏ ਪਏ ਨੇ ਤੇ ਨਾਲ ਦੀ ਨਾਲ ਹੀ ਆਰਡਰ ਪਾਸ ਹੋ ਜਾਣਗੇ। ਤੇ ਲਓ ਜੀ, ਅੱਜ ਆਪਾਂ ਵੀ ਜਿਹੜੀ ਡਰੈਸ ਦੇਣ ਆਏ ਆ ਬਹੁਤ ਹਾਈ ਰੇਂਜ ਦੀ ਡਰੈਸ ਹੈ। ਜਦੋਂ ਬਣ ਕੇ ਆਊਗੀ ਤੁਹਾਡੇ ਨਾਲ ਜ਼ਰੂਰ ਵੀਡੀਓ ਬਣਾ ਕੇ ਸ਼ੇਅਰ ਕਰਾਂਗੇ। ਤੇ ਲਓ ਜੀ, ਇੱਕ ਮਾਰ ਲਓ ਝਲਕ ਆਪਣੀਆਂ ਇਹ ਤਿਆਰ ਪਈਆਂ ਡਰੈਸਾਂ ਤੇ। ਤੇ ਲਓ ਜੀ, ਹਰ ਇੱਕ ਫੈਬਰਿਕ, ਹਰ ਤਰ੍ਹਾਂ ਦਾ ਦੇਖੋ ਕਲਰ ਆਪਣੇ ਕੋਲੇ ਹਰ ਵਕਤ ਅਵੇਲੇਬਲ ਹੁੰਦਾ। ਤੁਸੀਂ ਕਿਸੇ ਵੀ ਡਰੈਸ ਤੇ ਆਪਣਾ ਇਸ ਤਰ੍ਹਾਂ ਦਾ ਦੇਖੋ hand work suit, frock suit, ਕਿਸੇ ਵੀ ਲਹਿੰਗਾ, ਚੋਲੀ, ਸ਼ਰਾਰਾ, ਤੁਸੀਂ ਕੁਛ ਵੀ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਇਹ ਸੀ ਆਪਣੀ ਛੋਟੀ ਜਿਹੀ ਵੀਡੀਓ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਲੈ ਕੇ। ਧੰਨਵਾਦ।